ਕੋਚ ਜੀ ਵੀਰੇ ਹੱਥ ਬੰਨ ਕੇ ਬੈਠੇ ਸਾਰੇ ਭਰਾਵਾਂ ਨੂੰ ਬਾਈ ਜੀ ਰੈਫਰੀ ਆਈ ਨਾ ਤਾਂ ਕੋਈ ਰੈਫਰੀ ਗਲਤ ਹੈ ਇਹ ਆ ਕਿ ਮੈਂ ਪੈਸੇ ਨਾ ਦਿਆ ਹੋਵੇ ਤੁਸੀਂ ਕਿਰਾਇਆ ਲੈ ਕੇ 2 ਲੱਖ ਰੁਪਏ ਬਾਹਰ ਨਿਕਲੇ ਆ ਦੋਹੇ ਟੀਮਾਂ ਦਾ ਮੇਰਾ ਕੋਈ ਕਸੂਰ ਹੈ ਠੀਕ ਹੈ ਜੀ ਜੋ ਰੂਲ ਕਰਿਆ ਸੀਗਾ ਸਵੇਰ ਤੋਂ ਸਵੇਰ ਤੋਂ ਰੋਲ ਵੀ ਨੇ ਕਿਆ ਕਰਿਆ ਬਈ ਦੋ ਰੈਡਾਂ ਪਾਉਣੀਆਂ ਠੀਕ ਹੈ ਵੀਰੇ ਮੇਰੀ ਗਲਤੀ ਕੀ ਹੈ ਮੇਰੀ ਗਲਤੀ ਕੀ ਹੈ ਵੀਰੇ ਠੀਕ ਹੈ ਅਈ ਸਾਰੇ ਸਾਰੇ ਗੱਲ ਮੰਨਣ ਦੇ ਜੱਗੂ ਇਹ ਪਲੇਅਰਾਂ ਦੀ ਗੱਲ ਨਹੀਂ ਹੁੰਦੀ ਵੀਰੇ ਮੇਰੀ ਗਾ ਓ ਆਹ ਦੋਸਤ ਬੜੀ ਬਹੁਤ ਮੀਲਾ ਖਰਾਬ ਐ ਓ ਬੜੀਆ ਗਲਤ ਐ ਹੈਲੋ ਵੀਰੇ ਆਪ ਆਪਣੀ ਜਗ੍ਹਾ ਰਾਓ ਯਾਰ ਇਦਾਂ ਕਿਉਂ ਗਰਾਊਂਡ ਚਾਹ ਰਹੇ ਯਾਰ ਹੈਲੋ ਹੈਲੋ ਸਾਰੇ ਬੇਇੱਜ਼ਤੀ ਕਰਦੇ ਯਾਰ ਇੱਦਾਂ ਇਕੱਠਾ ਨਾ ਕਰੋ ਗਰਾਊਂਡ 'ਤੇ ਬਹੁਤ ਗਲਤ ਗੱਲ ਐ ਬਹੁਤ ਗਲਤ ਗੱਲ ਹੈ ਹੈਲੋ ਟੂਰਨਾਮੈਂਟ ਕੈਨਸਲ ਹੈ ਮੈਂ ਘਰ ਪੈਣਾ ਨਹੀਂ ਦਿੰਦਾ ਜਾਓ ਡੈਕਸ ਆਓ ਜਾਓ ਚਲੋ ਬਾਈ ਕਰਨੂ ਮੇਲਾ ਮੈਂ ਨਹੀਂ ਕਰਾਉਂਦਾ ਘਰ ਪੈਣਾ ਮੇਰੇ ਘਰ ਜਾਉਂਗੇ ਮੈਂ ਨਹੀਂ ਕਰਾਉਂਦਾ ਮੇਲਾ ਹਲੋ ਲੜਾਈ ਨਾ ਕਰੋ ਗਾ ਸੁਣੋ ਓਏ ਪਲੇਰੋ ਮੇਲਾ ਦਾ ਖਰਾਬ ਕਰੋ ਪਲੇਰੋ ਬਹੁਤ ਗਲਤ ਗੱਲ ਜੱਗੂ ਜੱਗੂ ਪਿੱਛੇ ਹਟੋ ਬੁਲੇਟ ਬਹੁਤ ਗਲਤ ਕੰਮ ਕਰ ਜੱਗੂ ਓ ਵੀਰੇ ਵਿੱਚ ਨਾ ਆਓ ਯਾਰ ਪਲੀ ਬੇਨਤੀ ਹੈ ਵਿੱਚ ਨਾ ਆਓ ਭਲਾ ਬਣ ਕੇ ਓ ਵੀਰੇ ਨਾ ਹਟਾਓ ਯਾਰ ਪਲੀਜ਼ ਵੀਡੀਓ ਦਾ ਨਾ ਕਰੋ ਵਧੀਆ ਗੱਲ ਯਾਰ ਤੁਸੀਂ ਫੇਰ ਰੋਜੀ ਖੇਡਦੇ ਹੋ ਹੈਲੋ ਹੈ ਬੰਦ ਕਰਾ ਦੇ ਲਾਈਵ ਲਾਈਵ ਬੰਦ ਕਰੋ ਲਾਈਵ ਵੀਰੇ ਲਾਈਵ ਬੰਦ ਕਰ ਦਿਓ ਮੈਂ ਇਹਦਾ ਮੈਚ